ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੇ ਐਡ ਕਰਵਾਉਣੀ ਹੋਵੇ ਤਾਂ 8427019817 ਹੈਗਾ ਮੇਰਾ ਕੰਟੈਕਟ ਨੰਬਰ, ਐਡ ਕਰਵਾਉਣੀ ਹੋਵੇ ਮੇਰਾ ਨੰਬਰ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਲਗਭਗ 20 ਤੋਂ ਪਲੱਸ ਪਲੱਸ ਜਾਨਵਰ। ਸਿੱਧੂ ਡੇਅਰੀ ਫਾਰਮ ਕਲਾਲਾ ਇੱਥੇ ਪਹੁੰਚੇ ਆ। ਹਰ ਵਕਤ ਵੀਰਾਂ ਦੇ ਮੰਨ ਕੇ ਚਲੋ ਮੇਲਾ ਭਖਿਆ ਰਹਿੰਦਾ। ਜਰਸੀ, HF, Sahiwal, ਜਿਸ ਤਰ੍ਹਾਂ ਦੀ ਬੈੜ ਤੁਹਾਡੀ ਮਨਪਸੰਦ ਆ ਉਸੇ ਤਰ੍ਹਾਂ ਤੁਹਾਨੂੰ ਬੈੜ ਮਿਲੂਗੀ। ਸੂਈ ਸਵਾਈ ਤੇ ਗੱਬਣਾ, ਤੇ ਜ਼ਿਆਦਾਤਰ ਮਾਲ ਵੀਰ ਕਹਿੰਦਾ ਜਿਹੜਾ ਖਰੀਦਦੇ ਆ ਗੱਬਣ ਮਾਲ ਇੱਥੇ ਆਉਂਦਾ। ਜਿਹੜੀਆਂ ਬੈੜਾਂ ਸੂਈਆਂ ਹੁੰਦੀਆਂ ਇੱਥੇ ਫਾਰਮ ਤੇ ਸੂਈਆਂ ਤੁਹਾਨੂੰ ਮਿਲਣਗੀਆਂ। ਕੱਲੇ ਕੱਲੇ ਨਗ ਬਾਰੇ ਡਿਟੇਲ ਆਪਾਂ ਤੁਹਾਨੂੰ ਮੋਟੀ ਮੋਟੀ ਲੈ ਕੇ ਦੇਵਾਂਗੇ। ਨਗ ਕਾਫੀ ਆ, ਵੀਡੀਓ ਥੋੜੀ ਲੰਬੀ ਹੋ ਜੂਗੀ। ਸੋ ਐਂਡ ਤੱਕ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਹੋਊਗਾ। ਆਓ ਅੱਗੇ ਕਰੀਏ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ 9878448264, 94782 63916। ਸਿੱਧੂ ਡੇਅਰੀ ਫਾਰਮ ਕਲਾਲਾ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਨਗ ਹਰ ਵਕਤ ਹਾਜ਼ਰ ਹੁੰਦੇ ਆ?
ਨਗ ਵੀਰੇ ਹਰ ਵਕਤ ਬਸ ਆਈ ਮੇਲਾ ਭਰਿਆ ਮਿਲੂਗਾ ਡੇਲੀ ਵੀ, ਜਦੋਂ ਮਰਜ਼ੀ ਕੋਈ ਮੇਰਾ ਵੀਰ ਆ ਜਾਏ, 25 ਤੋਂ 30 ਨਗ ਮਿਲਿਆ ਕਰਨਗੇ।
20 ਤੋਂ ਪਾਰ ਪਾਰ ਤਾਂ ਹੁੰਦੇ ਹੀ ਆ।
20 ਤੋਂ ਪਾਰ ਤਾਂ ਵੀਰੇ ਜਦੋਂ ਮਰਜ਼ੀ ਆ ਜਾਓ, ਪਰ 25 ਤੋਂ 30 ਵੀ ਹੋਇਆ ਕਰਨਗੇ, ਕਿਉਂਕਿ ਹੁਣ ਆਪ ਮੰਨ ਕੇ ਚੱਲੋ ਸਾਰੇ ਪਤਾ ਵੀਰਾਂ ਨੂੰ ਪਤਾ, ਆਪਣੀ ਵੀਡੀਓ ਤੁਸੀਂ ਦੇਖਦੇ ਹੋ ਆਪਣੇ ਚੈਨਲ ਦੇ ਵਿੱਚ, ਉੱਤੋਂ ਵੀ ਪਾਉਣੇ ਆ ਵੀ ਆਪਣੇ ਕੋਲ ਜਦੋਂ ਮਰਜ਼ੀ ਆ ਜਾਓ। ਇਹ ਨਹੀਂ ਹੈਗਾ ਵੀ ਇੱਕ ਦਿਨ, ਜਦੋਂ ਮਰਜ਼ੀ ਆ ਜਾਓ।
ਵੀ ਬਾਕੀ ਹੁਣ ਸੀਜ਼ਨ ਸਟਾਰਟ ਹੋ ਗਿਆ।
ਹਾਂ, ਸੀਜ਼ਨ ਵੀਰੇ ਪੂਰਾ ਪੀਕ ਤੇ ਆ ਹੁਣ।
ਝੋਟੀ ਇੱਕੋ ਹੀ ਹੈ?
ਹਾਂ, ਝੋਟੀ ਵੀਰੇ ਇੱਕੋ ਹੀ ਆ, ਟੌਪ ਦਾ ਨਗੀਨੇ ਦਿਖਾਉਣਾ, ਬਾਕੀ ਆਪਣਾ ਮੇਨ ਗਾਈਆਂ ਦਾ ਕੰਮ ਆ, ਪਰ ਚੰਗਾ ਨਗਮਾ ਆਪਾਂ ਲੈ ਲੈਨੇ ਆ, ਉਹ ਤੁਹਾਨੂੰ ਆਪਾਂ ਅੱਜ ਦਿਖਾਵਾਂਗੇ।
ਲਾਈਨੇ ਝੋਟੀ ਬਣੀ ਆ?
ਹਾਂ, ਲੈਨੇ ਆਪਾਂ ਪਹਿਲਾ ਦੂਜਾ ਸੂਆ ਵੀਰੇ, ਦੰਦਾਂ ਜਾਂ ਖੀਰ ਤੋਂ ਦੋ ਦੰਦ ਹੋਈ ਹੈ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਛੇਵਾਂ ਦਿਨ ਅੱਜ ਇਹਦੇ ਨਾਲ।
ਬੱਚਾ ਕੀ ਆ?
ਬੱਚਾ ਮੇਲ ਗਾਵ ਆ।
ਕੱਟਾ ਮਗਰ।
ਹਾਂਜੀ।
ਜੀਰ ਜਰੋ ਕੇ ਆ?
ਓਕੇ ਵੀਰੇ, ਵੀਡੀਓ ਬਣੀ ਵੀ ਆਪਣੇ ਘਰੇ ਸੂਈ ਹੈ।
ਸਟਾਰਟਿੰਗ ਦੁੱਧ ਕਿੰਨਾ ਕਰਿਆ?
ਹੁਣ ਵੀਰੇ 10 ਕਿਲੋ ਬੋਲੀ ਕੋਈ ਤਿੰਨ ਟਾਈਮ ਚੋ ਕੇ ਲਈ।
5 ਲੀਟਰ ਟਾਈਮ ਦਾ।
ਹਾਂ।
ਰੇਟ ਵਗੈਰਾ ਕੀ ਰਹਿਣਗੇ?
ਰੇਟ ਵੀਰੇ ਜੈਨੂਅਨ ਕਰਾਂਗੇ ਫੋਨ ਤੇ।
ਸਾਰੇ ਮਾਲ ਦੇ?
ਹਾਂ, ਸਾਰੇ ਮਾਲ ਦੇ, ਪਰ ਆਪਾਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਨੇ ਆ ਵੀ ਆਪਣੇ ਘਰੇ ਅੱਜ 40,000 ਤੋਂ ਸਟਾਰਟ ਹੋ ਕੇ 1.25 ਲੱਖ ਤੱਕ ਗਾਈਆਂ ਨੇ।
ਜਿੱਦਾਂ ਦੀ ਮਾਲਕ ਡਿਪੈਂਡ ਕਰਦਾ, ਜਿੰਨੇ ਕੁ ਬੰਦੇ ਦੀ ਜੇਬ ਦੇ ਹਿਸਾਬ ਨਾਲ, ਉਸ ਬੰਦੇ ਦੇ ਅਕੋਰਡਿੰਗ ਦੀ ਮਤਲਬ ਦੀ ਗਾਂ ਹੈਗੀ ਆ।
ਹਾਂ। ਹਾਂਜੀ ਹਾਂ, ਹੈਗੀ ਹੈ, ਹੈਗੀ ਆ ਵੀਰੇ।
ਕਹਿਣ ਦਾ ਭਾਵ ਜਿਹੜਾ ਬੰਦਾ ਆ ਗਿਆ ਵਾਂਝਾ ਮੁੜਦਾ ਨਹੀਂ ਇੱਥੋਂ।
ਨਹੀਂ ਮੁੜਦਾ ਵੀਰੇ, ਸਾਰੇ ਤਰ੍ਹਾਂ ਦੀ ਆ, ਜਰਸੀ, ਜਰਸੀ ਕ੍ਰਾਸ, HF, Sahiwal, ਸਾਰੇ ਤਰ੍ਹਾਂ ਦੀ ਬਰੀਡ ਮਿਲੂ।
ਉਹਦਾ ਨਹੀਂ ਗੱਲ, ਜਿਵੇਂ ਕਹਿੰਦੇ ਵੀ ਨਾ ਜਾਂ ਥੋੜਾ ਜਿਹਾ ਬਣ ਜੇ ਤੇ ਮੁੜ ਕੇ 40 50 ਹਜ਼ਾਰਾਂ ਨੂੰ ਪਾਣੀ ਦੀ ਘੁੱਟ ਨਹੀਂ ਪੁੱਛਦਾ ਕੋਈ।
ਹਾਂਜੀ। ਨਹੀਂ ਵੀਰੇ, ਜਮਾ ਉਹ ਕੰਮ ਨਹੀਂ, ਆਪਣਾ ਫੀਡਬੈਕ ਲੋਕ ਦੇਣਗੇ। ਕਹਿੰਦੇ ਵੀ ਤੁਸੀਂ ਮਾਰਕੀਟ 'ਚ ਜਾਂਦੇ ਹੋ, ਹੁਣ ਵੀ ਤੁਹਾਡੇ ਤੋਂ ਪਹਿਲਾਂ ਬਾਈਆਂ ਨੂੰ ਦੋ ਗਾਈਆਂ ਦਿੱਤੀਆਂ, ਤੁਸੀਂ ਲੇਟ ਹੋ ਗਏ।
ਜੈ
ਮੈਂ ਕਿਹਾ ਵੀ ਬਾਈਆਂ ਤੋਂ ਆਪਾਂ ਫੀਡਬੈਕ ਦਵਾਵਾਂਗੇ।
ਠੀਕ ਹੈ, ਜਾਇਜ਼ ਗੱਲ ਆ। ਸੋ ਗੱਲ ਮੇਰੀ ਕਹਿਣਾ ਫਰਜ਼ ਬਣਦਾ, ਜਦੋਂ ਮੰਨ ਕੇ ਚੱਲੋ ਵੀ ਪਾਣੀ 60 ਪੈਸੇ ਹੋ ਜੇ ਤੇ ਉਹਦੇ ਨਾਲ ਆਪਾਂ ਮੰਨ ਕੇ ਚੱਲ ਵੀ ਹਵਾ ਵਾਲਾ ਕੰਮ ਜਾਣਾ ਹੋਵੇ ਵਿੱਚ।
ਹਾਂਜੀ। ਨਾ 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 ਵੀਰੇ, ਹਰ ਇੱਕ ਗਾਹਕ ਨੂੰ ਸਿਰ ਨੀਵਾਂ ਕਰਕੇ ਮਿਲਦੇ ਆ, ਕਿ ਕੋਈ ਗਾਹਕ ਰੱਬ ਦਾ ਰੂਪ ਆ। ਜਿਹੜਾ ਆਪਣੇ ਘਰੇ ਆ ਗਿਆ ਉਹ ਆਪਾਂ ਨੂੰ 1000 ਤੋਂ ਲੈ ਕੇ 2 ਨਹੀਂ 3 ਨਹੀਂ 4000 ਕਮਾਈ ਦੇ ਕੇ ਜਾਊ, ਪਰ ਆਪਣਾ ਹਰ ਇੱਕ ਦੀ ਕਦਰ ਕਰਦੇ।
ਜਾਇਜ਼ ਗੱਲ। ਇਹਨੂੰ ਤੋਰਿਓ ਬਾਹਰ ਨੂੰ।
ਇਹਨੂੰ ਤੋਰ ਦਿੰਦੇ ਆ ਵੀਰੇ, ਸਿੰਗ ਸੁੰਗ ਦਿਖਾ ਦਿਓ, ਹਜੇ ਖੀਰੀ ਤੋਂ ਦੋ ਦੰਦ ਹੋ ਰਹੀ ਆ।
ਝੋਟੀ ਦੇਖੋ ਜਮਾ ਨਵਾਂ ਹਣ ਤੇ ਹੁਣ ਚੌਥੀ ਕਿ ਚੋਣੀ ਆ?
ਹਾਂ, ਤੋਰ ਦੇ ਪੁੱਤ। ਚੋਣੀ ਆ ਵੀਰੇ, ਚੋਣੀ ਆ। ਹਾਂ, ਸ਼ਾਮ ਦਾ ਟਾਈਮ ਆ ਵੀਡੀਓ ਕਵਰਾਂ।
ਸ਼ਾਮ ਦਾ ਟਾਈਮ ਆ, ਚਵਾਈ ਦੀ ਹੋਣੀ ਆ।
ਸੋ ਵੀਰੋ, ਕੱਦ ਕਾਠ ਵਗੈਰਾ ਝੋਟੀਆਂ ਦੇਖੋ, ਨਵਾਂ ਹਾਣਾ ਜਮਾ ਕੱਟੀ ਆ, ਜਿਹਨੂੰ ਕਹਿੰਦੇ ਵੀ ਅਸਲ ਜਿਹੜੇ ਵੀਰ ਕਹਿੰਦੇ ਵੀ ਕੱਟੀ ਲੈਣੀ ਆ, ਮੁੰਦਰ ਦਾ ਨਗੀਨਾ ਆਪਾਂ ਵੀ ਦੁੱਧ ਭਾਵੇਂ ਸਾਨੂੰ ਪਈਆ ਘੱਟ ਦੇ ਤੇ ਸਾਨੂੰ ਸੁਨੱਖਾਪਣ ਚਾਹੀਦਾ ਤੇ ਨਿਗਾਹਾਂ ਨੂੰ ਵਧਣ ਵਾਲਾ ਸਿਸਟਮ ਚਾਹੀਦਾ। ਸੋ ਜਿਹੜਾ ਵੀਰ ਇਸ ਝੋਟੀ ਦੇ ਪੇਮੈਂਟ ਲਾਊਗਾ, ਜਿਵੇਂ ਪਲੂਣ ਕੱਟੀ ਆਪਾਂ ਲੈਂਦੇ ਆ, ਦੁੱਧ ਤਾਂ ਦਿੰਦੀ ਹੁੰਦੀ ਆ 12-13 ਕਿਲੋ ਹਨਾ, ਪਰ ਮੂਹਰਲੇ ਸੂਏ ਨੂੰ 50,000 ਦੀ ਕਾਪੀ ਦੇ ਕੇ ਜਾਂਦੀ ਹੁੰਦੀ ਆ, ਇੱਕ ਛੱਡ ਜਾਂਦੀ ਹੁੰਦੀ ਬੱਚਾ ਨਾਲ। ਤੇ ਇਹ ਹੈਗਾ ਵਧਣ ਵਾਲੀ ਚੀਜ਼ਾਂ, ਜਿਵੇਂ ਕਹਿੰਦੇ ਵੀ ਆਪਾਂ ਸੋਨੇ ਦਾ ਭਾਗ ਅੱਜ ਦੇ ਸਾਲ ਨੂੰ ਸੋਨਾ ਵਧ ਹੀ ਜਾਂਦਾ ਹਨਾ, ਅੰਦਰ ਪਿਆ ਵੱਧਦਾ, ਉਹ ਸਿਸਟਮ ਆ। ਨਾਲ ਤਾਂ ਦੁੱਧ ਪਿਆਉਂਦੀ ਆ ਤੇ ਨਾਲੇ ਤੋਕੜ ਵੀ ਵਿਕ ਜਾਂਦੀ ਹੁੰਦੀ ਆ। ਰੇਟ ਫਿਰ ਜੈਨੂਅਨ ਹੋਊਗਾ ਇਹਦਾ ਜਮਾ। ਤੇ ਆਈ ਕਿੱਥੋਂ ਆ ਇਹ?
ਵੀਰੇ ਆਪਾਂ ਮੰਨ ਕੇ ਚੱਲੋ ਝੋਟੀਆਂ ਤਿੰਨ ਲੈ ਕੇ ਆਏ ਸੀਗੇ, ਠੀਕ ਆ, ਆਪਣੀ ਇੱਧਰਲੀ ਏਰੀਏ ਤਾਂ ਹੈ ਨਹੀਂ ਹੈ, ਠੀਕ ਆ।
ਠੀਕ ਹੈ, ਬਾਹਰਲੇ ਏਰੀਏ ਦੇ ਆ।
ਹਾਂ, ਉਧਰੋਂ ਆਈ ਆਪਾਂ ਤਿੰਨ ਲਿਆਏ ਸੀ। ਉਹ ਪਹਿਲਾਂ ਸੂਈ, ਇਹ ਤਾਂ ਮਤਲਬ ਕਾਲਾ ਸਿਉਣਾ ਜੀ, ਜਿਵੇਂ ਤੁਸੀਂ ਗੱਲ ਕਹੀ ਹੈ ਨਾ, ਉਹੀ ਕਾਲਾ ਸਿਉਣਾ ਗਾ।
ਜਾਇਜ਼ ਗੱਲ, ਇਹ ਵਾਧਾ ਹੈਗਾ ਰੋਜ਼ ਦਾ
ਹਾਂ ਵੀ ਨਾ, ਹਾਂ, ਇਹ ਤਾਂ ਮੰਨ ਕੇ ਚੱਲੋ ਵੀ 4 ਮਹੀਨੇ 5 ਚੋ ਕੇ ਵੀ ਓਨੇ ਦੀ ਹੈ ਜਿੰਨੇ ਦੀ ਅੱਜ ਆ।
ਤੋਕੜ। ਅੱਗੇ ਦੂਜੇ ਨੰਬਰ ਤੇ ਜਰਸੀ ਦੇਖੀ ਜਾਂਦੇ ਆ, ਲੇਵਾ ਲੂਵਾ ਬਾਹਲਾ ਤਗੜਾ ਲਈ ਫਿਰਦੇ ਆ, ਥਣ ਗੁੱਲੇ ਵਾਲਾ ਜਮਾ।
ਹਾਂ ਵੀਰੇ, ਇਹ ਦੂਜਾ ਸੂਆ, ਕੱਲ ਸੁਬਾਹ ਦੀ ਸੂਈ ਵੀ ਆ, ਬੱਚਾ ਮੇਲ ਕਾਫ ਆ ਜੀ।
ਬੱਚਾ ਇਹਦਾ ਉਹ ਬੈਠਾ ਡੱਬਾ ਆ, ਸੂਆ ਸੂਆ ਦੂਜਾ।
ਹਾਂਜੀ ਹਾਂ, ਸੂਆ ਦੂਜਾ ਵੀਰੇ। ਬਾਕੀ ਜਿਹੜੀ ਮੇਨ ਚੀਜ਼ ਆ, ਤੁਹਾਨੂੰ ਪਤਾ ਵੀ ਇਹ ਟ੍ਰੈਂਡਿੰਗ ਚੱਲਦੀ ਆ, ਰੀਜਨਲ ਪੰਜਾਬ ਵਾਲੀ ਜਰਸੀ ਆ, ਸਾਰਾ ਬਾਇਓ ਡਾਟਾ ਦਾ ਦੇ ਦਾਂਗੇ, ਠੀਕ ਆ।
ਠੀਕ,
ਹੁਣ ਸ਼ਾਮ ਦਾ ਟਾਈਮ ਆਪਾਂ ਬੋਲੀ ਕੱਢਣੀ ਆ, ਤੜਕੇ 6.5 7 ਕਿਲੋ ਬੋਲੀ ਕੱਢੀ ਆ ਪੂਰਾ ਵੀਰੇ।
ਚੋਣ ਮੋਟਾ ਪੂਰਾ।
ਚਵਾਈ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਾਂਗੇ ਜੇ।
ਜੈ ਗਲਾ ਤੋਰ ਦੀ ਮਾੜਾ ਜਾ।
ਤੋਰ ਪੁੱਤ, ਤੋਰ ਦੇ ਬਾਹਰ ਤੂੰ ਤੋਰ ਕਿੰਨਾ ਤੋਰ
ਸੋ ਤੋਰੀ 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 ਕਰਾਂ। ਸੋ ਰਾਜੀ ਸੂਜੀ ਸਮੀ ਪਲੀ ਵੀ ਪੂਰੀ ਫੁੱਲ ਹੋ ਕੇ ਆ।
ਮੈਂ ਕਿਹਾ ਮਗਰੋਂ ਦਿਖਾ ਦੋ ਨਵੇਂ ਲੇਵੇ ਦੇ ਨਾੜਾ ਪੂਰਾ ਦਿਖਾ ਮੂਹਰੇ।
ਸੋ ਵੀਰੋ, ਮੂੰਹ ਮੱਥਾ ਦੇਖੋ, ਸਾਫ ਸੁਥਰਾ, ਕਾਫੀ ਕਲਰ ਦੇ ਵਿੱਚ ਜਰਸੀ ਆ ਗਈ। ਸੋ ਤੁਰਦੀ ਦੇਖੋ ਬੈਠ ਜਮਾ, ਜੇ ਜਿਵੇਂ ਆਪਾਂ ਸੜਕ ਤੇ ਗੇੜਾ ਕਢਾਉਣਾ ਹੋਵੇ ਬੈਠ ਤੇ ਲੋਕ ਖੜ ਕੇ ਐਂ ਦੇਖਣਗੇ ਜਿਵੇਂ ਦਿੱਲੀ ਧਰਨੇ ਤੇ ਟਰਾਲੀਆਂ ਜਾਂਦੀਆਂ ਲੋਕ ਖੜ ਖੜ ਦੇਖਦੇ ਸੀ ਨਾ, ਉਹ ਸਿਸਟਮ ਇਹਦਾ ਜਮਾ ਫੁੱਲ ਸਾਈਜ਼ ਆ।
ਮੋੜਦਾ ਮੋੜਦਾ ਇਹ ਪਾਸ ਨਹੀਂ।
ਤੇ ਥਣ ਜਮਾ ਟਰੈਕਟਰ ਦੀ ਕਿੱਲੀ ਨਾਲ ਦਾ, ਕਿੱਲੀ ਨਾਲ ਲੈ ਕੇ ਆਇਓ ਤੇ ਮੈਨੂੰ ਦੱਸ ਦਿਓ ਬੇਟੇ ਲੋਕ ਗੱਪ ਮਾਰਦਾ ਸੀ, ਕਿੱਲੀ ਨਾਲ ਦਾ ਥਣ ਇਹਦਾ ਹੈ ਨਹੀਂ, ਗੁੱਲੇ ਵਾਲਾ ਥਣ, ਮੋਟਾ ਥਣ ਆ। ਧਾਰਾ ਮਾਰ ਕੇ ਦਿਖਾ ਸਕਦੇ ਹਾਂ ਜੀ ਆਪਾਂ?
ਹਾਂ, ਦਿਖਾਵਾਂਗੇ ਵੀਰੇ।
ਧਾਰਾ ਮਾਰ ਕੇ ਦਿਖਾਉਂਦੇ ਆ। ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਫਿੱਟ ਫਾਟ।
ਹਾਂਜੀ ਹਾਂ
ਤੇ 40-50 ਕਿਲੋ ਮੰਨ ਕੇ ਚੱਲ ਵੀ ਕੁਛ ਕਹੀ ਚੱਲੇ, ਕਿੰਨਾ ਦੁੱਧ ਦਊ ਇਹ?
ਵੀਰੇ, ਦੇਖ ਜਿੱਥੋਂ ਲਈ ਆ, ਤੂੰ ਯਕੀਨ ਮੰਨੀ ਤੇਰੇ ਚੈਨਲ ਤੇ ਮੇਰੀ 100 ਵੀਡੀਓ ਪਈ ਹੋ, ਠੀਕ ਆ।
ਠੀਕ ਹੈ ਜੀ, ਜਾਇਜ਼ ਗੱਲ ਆ।
ਮੈਂ ਇਹ ਗੱਲ ਕਹਿਣਾ ਹੁੰਦਾ, ਜਿਹੜੇ ਮਾਲਕ ਤੋਂ ਲਈ ਆ ਉਹਨੇ 20 ਕਿਲੋ ਤੋਂ ਬਾਹਰ ਦੱਸਿਆ, ਅਗਲਾ ਚਾਹੇ ਇਹਨੂੰ 18 ਮੰਨ ਕੇ ਲੈ ਲੇ।
ਠੀਕ ਹੈ
ਉਹਨੇ ਕਿਹਾ ਵੀ 20 ਤੋਂ ਬਾਹਰ ਚੋਇਆ, ਪਰ ਉਹ ਗਵਾਹੀ ਭਰੂਗੀ।
ਵੀ ਲੈ
ਹੁਣ ਮੈਂ ਕਹਿੰਦਾ 30 25 ਮੇਰੇ ਕਹਿਣਾ ਨਹੀਂ ਦੇਣਾ, ਚੀਜ਼ ਦੱਸੋ।
ਉਹ ਗੱਲਾਂ 40 ਦੇ ਦੂ ਜੀ, 50 ਦੇ ਦੂ, ਇਹਦੀ ਮਾਂ ਇੱਧਰ ਗਈ ਸੀ, ਉੱਧਰ ਗਈ ਸੀ, ਕੋਈ ਫਾਇਦਾ ਨਹੀਂ।
ਹਾਂ ਉਹ ਆਪਾਂ ਕੁਝ ਨਹੀਂ ਕਰਨਾ,
ਪਰ ਬੈੜ ਸਾਹਮਣੇ ਖੜੀ ਹੈ, ਧਾਰਾ ਮਾਰ ਕੇ ਦਿਖਾਓ ਵੀ ਇਹਦੀਆਂ।
ਤੂੰ ਦੱਸੇਗਾ ਧਾਰਾ ਮਾਰ
ਤੇ ਬਾਕੀ ਜਿਵੇਂ ਤਾਜੀ ਸੂਈ ਆ, ਪੱਠੇ ਪੁੱਠੇ ਫੁੱਲ ਚੱਕਦੀ ਪਈ ਆ ਹਨਾ।
ਮੈਂ ਕਿਹਾ ਫੁੱਲ ਫੁੱਲ ਵੀਰੇ।
ਸੋ ਵੀਰੋ, ਧਾਰਾਂ ਪੈਂਦੀਆਂ ਮਾਰ ਕੇ ਦਿਖਾਉਂਦੇ, ਮਾਰੀ ਕਰਾ ਗੁੱਲੇ ਵਾਲੇ ਧਾਰਾਂ ਇਹਦੀਆਂ ਦੋਨੇ ਥਣਾਂ ਟਕਾ ਕੇ ਮਾਰੀ, ਨਜ਼ਾਰਾ ਆਵੇ ਧਾਰ ਵੱਜਦੀ ਦਾ। ਸੋ ਧਾਰਾਂ ਦੇਖੋ ਜਮਾ ਕਿਆ ਵਾ ਤਾਂ ਮਿੰਟਾਂ 'ਚ ਗਲੀਆਂ ਕਰਦੇ ਤੁਰੇ ਜਾਂਦੇ, ਮੋਟਾ ਮੋਟਾ ਚੋਣਾ ਸਬਮਰਸੀਬਲ ਪੰਪ ਵਰਗਾ ਜਮਾ। ਤੇ ਥਣ ਪਿਆ ਫੁੱਟ ਫੁੱਟ ਦੀ ਵਿੱਚ ਦੇ ਫੁੱਟ ਨਾਲ ਮਿਣ ਕੇ ਲੈ ਕੇ ਜਾਇਓ ਜਮਾ। ਸੋ ਦੇਖੋ ਚੋਣ ਮਗਲੇ ਥਣਾਂ 'ਚ ਵੀ ਛੋਟੂ ਮਾਰਦੀ ਧਾਰਾਂ ਦੇ ਪੁੱਤ। ਸੋ ਦੇਖੋ ਚੋਣ ਦੇਖੋ, ਬੱਚਾ ਲਾ ਕੇ ਪਸਮਾਈ ਆ ਹੁਣ ਜਮਾ।
20 ਕਿਲੋ ਤੋਂ ਪਾਰ ਦੁੱਧ ਪਾ ਦੂਗੀ। ਇਹ ਹਵਾਨਾ ਦੱਸਦਾ ਤਾਂ ਮੇਰਾ ਮੂੰਹ ਨਹੀਂ ਕਹਿੰਦਾ, ਜਿਵੇਂ ਮੂਹਰੇ ਖੜੀ ਦੱਸਦੇ ਆਪਾਂ ਨੂੰ ਉਦਾਂ ਬੋਲਿਆ ਜਾਂਦਾ ਹੈਗਾ। ਤੇ ਚੀਜ਼ ਚੰਗੀ ਆ, ਜਿਹੜੇ ਵੀਰ ਨੇ ਤੇ ਪੇਮੈਂਟ ਲਾ ਲਈ, ਸਵਾਦ ਦੇ ਦੂ, ਘਰ ਨਜ਼ਾਰਾ ਦੇ ਦੂ, ਦੁੱਧ ਰੱਖਣ ਵਾਲਾ ਮੌਕਾ ਸੁਨਹਿਰੀ ਹੈ ਜਮਾ। ਤੇ ਬਾਕੀ ਮੇਨ ਗੱਲ ਮੂੰਹ ਮੱਥਾ ਦੇਖੋ, ਕੌਲੀ 'ਚ ਪਾਣੀ ਪੀਣ ਵਾਲੀ, ਅਸਲ ਜਿਹਨੂੰ ਕਹਿੰਦੇ ਪੰਜਾਬ ਵਾਲੀ ਜਰਸੀ। ਬੱਚਾ ਇਹਦੇ ਪਿੱਛੇ, ਬੱਚਾ ਕੀ ਹੈ ਰਾਜੂ? ਮੇਲ ਕਾਫ ਹੈ ਪਿੱਛੇ ਦੇ ਬੱਚਾ, ਮੇਲ ਕਾਫ ਆ।
ਇਹ ਕਾ
ਤੇ ਥਣ ਥੁਣ ਦੇਖੋ, ਕਿਆ ਬਾਤਾਂ, ਪੂਰਾ ਸੋਹਣਾ ਮੋਟਾ ਥਣ ਆ ਮੁੱਠੀ ਵਾਲਾ ਜਮਾ। ਸੋ ਚੋਣ ਦੇਖੋ, ਕਿਆ ਬਾਤਾਂ, ਪੂਰਾ ਨਜ਼ਾਰਾ ਆਉਂਦਾ ਜਮਾ ਚੋਣ ਦਾ। ਅੱਗੇ ਆਪਾਂ ਤੀਜੇ ਨੰਬਰ ਤੇ ਬੱਚੀ ਦੇਖੀ ਜਾਂਦੇ ਆ।
ਇਹ ਖੀਰੀ ਬੱਸੀ ਆ, ਪਹਿਲਾ ਸੂਆ ਸੂਰੀ ਆ, ਹਫਤਾ ਲੈਂਦੀ ਆ ਵੀਰੇ।
ਕਹਿ ਦਿਨ ਲੈਂਦੀ ਆ? ਠੀਕ ਆ, ਮੂੰਹ ਮੱਥਾ ਦਿਖਾ ਦਿੰਨੇ ਆ।
ਹਾਂ, ਦਿਖਾ ਦੋ ਵੀਰੇ।
ਤੇ ਫੇਸ ਕੁਆਲਿਟੀ ਦੇਖੋ, ਕੋਕਾ ਪੀਸ ਜਮਾ। ਦੰਦੋ ਕਿਵੇਂ ਹੈ ਜੀ ਇਹ?
ਖੀਰੀ ਖੀਰੀ।
ਹੈਗੇ ਖੀਰੀ?
ਖੀਰੀ ਚੈੱਕ ਕਰਾਵਾਂਗੇ ਵੀਰੇ, ਤੁਸੀਂ ਚੈੱਕ ਕਰ ਲਿਆ, ਆਪਣਾ ਸਕਰੀਨਸ਼ਾਟ ਲੈ ਲੈ ਕੋਈ।
ਠੀਕ ਹੈ, ਦੰਦੋ ਖੀਰੀ ਆ। ਤੇ ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ। ਤੋਰ ਕੇ ਆਪਾਂ ਘੱਟ ਦਿਖਾਵਾਂਗੇ ਕਿਉਂਕਿ ਵੀਡੀਓ ਲੰਬੀ ਵਾਲੀ ਹੋ ਜਾਊਗੀ।
ਇਹ ਮਾਲ ਵਾਲਾ ਵੀਰੇ। ਹਾਂ, ਇਹ ਬੱਚੀ 4 ਦਿਨ ਸੂੰਦੀ ਹੈ ਇਹ।
ਦੂਜਾ ਸੂਆ, ਥੋੜੀ ਵੱਡੀ ਹੋ ਕੇ ਬਣੀ ਹੋਈ ਹੈ ਨਾ।
ਨਹੀਂ, ਪਹਿਲਾਂ ਹੀ ਹੈ ਵੀ। ਹਾਂ, ਇਹ ਵੱਡੀ ਹੋ ਕੇ ਬਣੀ ਹੈ, 4 ਦਿਨ ਪਹਿਲਾ ਸੂਆ, ਠੀਕ ਆ।
ਠੀਕ ਹੈ,
ਲੇਵਾ ਲੂਆ ਸੈੱਟ ਫਾ ਕੇ ਬਣਾਉਣੀ ਹੈ ਦੋਨੇ ਦੇ।
ਫਿੱਟ ਫਾਟ ਲੇਵਾ, ਮੂੰਹੋਂ ਚੌਗੀ ਲੈਣੀ ਆ ਚੌਗੀ ਲਓ। ਜਿਹੜੇ ਵੀਰ ਦੇ ਖੀਰੀ ਦਾ ਚਾਹ ਬਣਾ, ਖੀਰੀ ਵੀ ਮਿਲੂਗੀ ਜਮਾ।
ਜੋੜਾ ਲੈਣਾ ਹੋਇਆ ਫੁੱਲ ਮਾਨ ਤਾਨ ਕਰਦਾ ਹੈ।
ਜਾਇਜ਼ ਗੱਲ ਆ।
ਆਹ ਬੱਚੀ ਵੀਰੇ ਦੂਜਾ ਸੂਆ ਸੂੰਦੀ ਹੈ, ਜਰਸੀ ਕ੍ਰਾਸ ਚ ਆ ਗਈ।
ਕ੍ਰਾਸ ਪਾਣ ਆ ਗਈ, ਕਿਆ ਬਾਤ ਆ।
ਖਾਣਾ ਬਹੁਤ ਗੁੱਲੇ ਵਾਲਾ ਲੱਗਿਆ ਪੂਰੇ ਟੌਪ।
ਥਣ ਦਾ ਸਵਾਦ ਆਇਆ ਨਾ ਦੇਖ ਕੇ ਜਮਾ, ਮੋਟਾ ਮੋਟਾ ਥਣ ਤੇ ਪੂਰਾ ਗੁੱਲੇ ਵਾਲਾ ਜਮਾ। ਕੀ ਐਵਰੇਜ ਰਹਿ ਸਕਦਾ ਦੁੱਧ ਵਾਲੀ ਇਹਦੀ?
ਵੀਰੇ ਐਵਰੇਜ ਨੇ 18 ਲੀਟਰ ਦੁੱਧ ਦਿੱਤਾ ਪਲੂਨ ਨੇ।
18 ਦਿੱਤਾ, ਐਤਕੀ ਜੇ ਸੇਵਾ ਕਰ ਲੂ 20 ਦੇ ਦੂ।
ਹਾਂ, ਉਹ ਤੋਂ ਅੱਗੇ ਇਹਦੀ ਸੇਵਾ ਗਈ। ਆਹ ਬੱਸੀ ਵੀਰੇ 12 13 ਦਿਨ ਲੈਂਦੀ ਆ, ਪਹਿਲਾਂ 16 17 ਕਿਲੋ ਦੁੱਧ ਦਿੱਤਾ ਨੇ।
ਠੀਕ ਹੈ, ਲੇਵਾ ਫਾੜੀ ਵਾਲਾ।
ਹਾਂ, ਲੇਵਾ ਫਾੜੀ ਵਾਲਾ। ਇਹ ਬੱਸੀ ਘਰੇ ਰੱਖੀ ਹੋਈ ਵੀਰੇ ਆਪਣੇ।
ਠੀਕ ਹੈ,
ਇਹ ਬੱਚੀ ਆ ਪਹਿਲੇ ਹੋਇਆ ਪੁੱਤ ਖੜੀ। ਇਹ ਬੱਚੀ ਵੀਰੇ ਪਹਿਲਾਂ ਸੂਈ ਆ, ਚਾਰ ਦੰਦ ਮੂੰਹ ਆ, ਤੜਕੇ 4 ਵਜੇ ਸੂਈ ਆ।
ਠੀਕ ਹੈ, ਲੇਵਾ ਲੂਵਾ ਫਿੱਟ ਫਾੜਾ ਹਨਾ।
ਲੇਵਾ ਲੂਆ ਵੀਰੇ ਐ ਫਿੱਟ ਫਾਟ, ਠੰਡੀ ਸੀਲ ਬਰਫ ਵਰਗੀ, ਕੋਈ ਔਲ ਨਹੀਂ ਕਰਦੀ। ਲਵੇ ਦਿਖਾ ਦੋ ਮਾੜਾ ਜਿਹਾ।
ਠੀਕ ਹੈ,
ਐ ਕੋਈ ਔਲ ਨਹੀਂ ਕਰਦੀ, ਸਾਰਾ ਹੱਥੀ ਚਵਾਈ ਵਾਲਾ ਲੱਗਿਆ, ਮਗਰ ਮੇਲ ਕਾਫ ਆ।
ਠੀਕ ਹੈ, ਬੱਚਾ ਸਾਹਮਣੇ ਖੜਾ, ਥਣ ਮੋਟਾ ਗੁੱਠੀ ਵਾਲਾ, ਸਾਫ ਸੁਥਰਾ, ਚਾਰ ਦੰਦ।
ਹਾਂ ਇਹ ਪਹਿਲਾ ਸੂਆ, ਚਾਰ ਦੰਦ। ਇਹ ਵੀਰੇ ਜੋੜਾ ਬੱਸੀਆਂ ਦਾ ਵਿਕ ਗਿਆ। ਮੈਂ ਵੀ ਤੂੰ ਜਦੋਂ ਆਇਆਗਾ ਉਦੋਂ ਬਾਈ ਤੇਰੇ ਸਾਹਮਣੇ ਲੈ ਗਏ ਨੇ, ਜੋੜਾ ਬੱਸੀਆਂ ਦਾ ਵਿਕ ਗਿਆ, ਪਾਸ ਕਰਾ ਦੀਆਂ ਦੋਨੇ।
ਅੱਛਾ, ਪਾਸ ਕਰਾ ਦਿੱਤੀ, ਥਣ ਦਵਾਈ ਲੱਗੀ ਵੇ।
ਹਾਂ, ਅੱਗੇ ਵੀਰੇ ਇਹ ਬੱਚੀ ਆ, ਇਹ 10 ਦਿਨ ਲੈਂਦੀ ਆ।
ਚਲੋ ਇਹ ਤਾਂ ਹੋ ਗਿਆ ਸੇਲ। ਅੱਗੇ ਆ ਜਾਓ ਜੀ,
ਪਹਿਲੇ ਸੂਏ ਨੇ 26 27 ਕਿਲੋ ਦੁੱਧ ਦਿੱਤਾ। ਬੱਚੀ ਦੇਖੋ, ਮੇਰੀ ਹਾਈਟ ਚੈੱਕ ਕਰ ਲਓ, ਦੇਖੋ।
ਵੱਡੇ ਕੱਦ ਕਾਠ ਚ ਆ ਗਈ।
ਹਾਂ, ਪੂਰੇ ਵੱਡੇ ਕੱਦ ਕਾ ਦੀ, ਫਾਰਮ ਦੀ ਸਟਾਰਟਿੰਗ ਕਰਨੀ ਆ, 30 ਤੋਂ ਪਲੱਸ ਵਾਲੀ ਬੱਚੀ ਆ, ਇਹ ਦਿਨ 10 12 ਲੈਂਦੀ ਆ।
ਅੱਗੇ ਨਾਲ ਖੜੀ ਆ ਚਾਚੇ ਦੀ ਕੁੜੀ ਦੀ,
ਇਹ ਵੀਰੇ ਖੀਰੀ ਆ, ਖੀਰੀ ਬੱਚੀ ਆ, ਪਹਿਲਾ ਸੂਆ, ਜਰਸੀ ਦੇ ਵਿੱਚ ਆ ਗਈ, ਕਾਲੀ ਜਰਸੀ ਦੇਖੋ।
ਪਹਿਲਾ ਸੂਆ, ਕਾਲੀ ਜਰਸੀ, ਕੱਦ ਵਾਲੀ ਆ ਪੂਰੀ।
ਹਾਂ, ਹਾਈਟ ਵਾਲੀ, ਥਣ ਬਹੁਤ ਹੱਥੀ ਚਵਾਈ ਵਾਲਾ, ਠੰਡੀ ਸੀਲ ਬਰਫ ਵਰਗੀ ਆ।
ਠੀਕ ਹੈ, ਅੱਗੇ ਨਾਲ ਆ ਗਈਆਂ ਨੇ।
ਇਹ ਸੂਈ ਵੀ ਆ ਵੀਰੇ, ਇਹਦੇ ਥੱਲੇ 15 ਕਿਲੋ ਦੁੱਧ ਤਿਆਰ ਆ।
ਠੀਕ ਹੈ ਜੀ,
ਹਾਂ, ਇਹ ਸੂਈ ਵੀ ਆ, ਇਹਦੇ ਥੱਲੇ 18 ਲੀਟਰ ਦੁੱਧ ਤਿਆਰ ਆ।
18 ਲੀਟਰ ਦੁੱਧ,
ਹਾਂ, ਇਹ ਮਿਣ ਕੇ ਅਗਲਾ ਲੈ ਜਿਹੜਾ ਕਹਿੰਦਾ ਆਪਾਂ।
ਜਾਇਜ਼ ਗੱਲ ਆ।
ਹਾਂ, ਮੜ ਜਾ।
ਅੱਗੇ ਆਪਾਂ ਜਰਸੀ ਦੇਖੀਏ ਨਾ, ਕਾਫੀ ਕਲਰ ਚ ਆ ਗਈ ਥੋੜੀ ਹਨਾ।
ਹਾਂਜੀ ਹਾਂ ਵੀਰੇ, ਇਹਦਾ ਮੰਨ ਕੇ ਚੱਲ ਵੀ 23 24 ਲੀਟਰ ਦਾ ਰਿਕਾਰਡ ਆ ਪਲੂਨ ਦਾ।
ਠੀਕ ਹੈ,
ਐਤਕੀ 25 ਦੇ ਦੇ, 26 ਦੇ ਦੇ, ਹਫਤਾ ਲੈਂਦੀ ਆ ਵੀਰੇ।
ਹਫਤਾ ਸੂਣ ਚ ਬਾਕੀ।
ਹਾਂ, ਵੱਡੇ ਕੱਦ ਦੀਆਂ ਨੇ ਵੀਰੇ ਸਾਰੀਆਂ ਬੱਚੀਆਂ, ਦੇਖੋ ਤੁਹਾਨੂੰ ਆਪ ਪਤਾ ਲੱਗਦਾ, ਦੂਰੇ ਬੰਦ ਨੇ।
ਤੋਰੀ ਬਈ ਨੂੰ ਬਾਹਰ ਨੂੰ ਮਾੜਾ ਜਿਹਾ ਆ ਜੋੜਾ ਹੀ ਤੋਰਦੀ ਹਨਾ।
ਜੋੜਾ ਤੋੜ ਦੋ ਵੀਰੇ, ਜੋੜਾ ਇਹ ਵੀ ਬੱਚੀ ਦਾ ਸੇਮ ਡਿਟੇਲ ਹੀ ਆ। ਜੋੜਾ ਤੋੜ ਦੋ, ਤੋਰੋ ਤੋਰੋ ਪੁੱਤ, ਇਹ ਵੀ ਦੂਜਾ ਸੂਆ ਵੀਰੇ, ਇਹਨੇ ਵੀ 22-23 ਲੀਟਰ ਦੁੱਧ ਦਿੱਤਾ ਬਲੂਨ ਨੇ।
ਠੀਕ ਹੈ, ਇਹ ਕਿਹੜਾ ਸੂਆ? ਆਪਾਂ ਮੰਨ ਕੇ ਚੱਲੇ ਵੀ ਦੋਨਾਂ ਜੋੜੇ ਦੀ ਐਵਰੇਜ ਜਿਹੜਾ ਬੰਦਾ ਲੈ ਕੇ ਜਾਊ 40 ਤੋਂ 45 ਦੇ ਵਿੱਚ ਦੇਣਗੀਆਂ।
ਮਹਾ ਰਾਮਦਰ ਨੇ ਵੀਰੇ 19 ਮੰਨ ਲੈਣ, 40 ਮੰਨ ਲੈਣ, 42 ਮੰਨ ਲੈਣ, ਠੀਕ ਹੈ। ਸਿਆਲ ਚ ਹੁਣ ਇਹ ਅਸਲ ਬਾਡੀ ਵਾਲੀਆਂ ਨੇ, ਤੂੰ ਵੀ ਵੀਡੀਓ ਬਣਾਉਣਾ।
ਜੇ ਗੱਲ ਆ।
ਹਾਂ, ਤੂੰ ਦੇਖ ਲਵੇ ਲੇਵੇ ਦਿਖਾ, ਥਣ ਦਿਖਾ, ਹੱਥੀ ਚਵਾਈ ਵਾਲੇ।
ਬਾਕੀ ਇਹਨਾਂ 'ਚ ਗੁਣ ਵੀ ਫੈਟ ਵਾਲੇ ਹੋਣਗੇ ਹਨਾ?
ਤੋਰ ਦੋ, ਤੋਰ ਦੋ। ਮੈਂ ਕਿਹਾ ਜਮਾਂ ਵੀਰੇ, ਤਾਂ ਜਰਸੀ ਆ ਗਈ ਪਿਓਰ, ਉਹ ਥੋੜੀ ਜਿਹੀ ਕ੍ਰਾਸ ਆ।
ਠੀਕ ਹੈ, ਇੱਕ ਜਰਸੀ, ਇੱਕ 'ਚ ਹਲਕਾ ਜਿਹਾ ਕ੍ਰਾਸ ਆ ਗਿਆ। ਗੁੱਲੇ ਵਾਲੇ ਥਣ ਆ, ਸੋਹਣੇ ਸਾਫ ਸੁਥਰੇ ਗੱਬਣਾ ਬਹਿਣਾ, ਦਿਨ ਦੋ ਚਾਰ ਹੀ ਲੈਂਦੇ ਮੈਨੂੰ ਲੱਗਦਾ।
ਵਜਨ ਵਾਲੀਆਂ ਨੇ। ਨਹੀਂ ਲੈਂਦੀਆਂ ਪੰਜ ਪੰਜ ਦੀ।
ਠੀਕ ਹੈ, ਹਾਲੇ 5-5 ਦਿਨ ਕੱਢਦੀਆਂ।
ਲੈ ਜਾ, ਲੈ ਜਾ, ਤੋਰ ਦੋ।
ਅੱਜ ਹਵਾਨੇ ਇਹਨਾਂ ਦੇ 80% ਆ, 20% ਹਵਾਨੇ ਇਹਨਾਂ ਨੇ ਹੋਰ ਕੱਢਣੇ ਆ। ਨਾੜਾ ਦੇਖੋ ਥੱਲੇ ਭਾਰਤ ਦਾ ਨਕਸ਼ਾ ਬਣਿਆ ਪਿਆ, ਜੋੜਾ ਗੱਬਣਾ ਦਾ ਰਲਦਾ ਮਿਲਦਾ ਹੈ, ਦਿਖਾਤਾ ਆਪਾਂ। ਇੱਕੋ ਟਾਈਪ ਦੀਆਂ ਬਹਿੜਾਂ ਦੋਨੇ ਆ, ਜਮਾ ਸਾਫ ਸੁਥਰੀਆਂ। ਤੇ ਕਹਿਣ ਦਾ ਭਾਵ ਜਿਵੇਂ ਆਪਾਂ RX ਲੈਣ ਜਾ ਵੜਿਆ, ਦੂਜੀ 16 ਟਰੈਕਟਰ ਲੈ ਲਿਆ, 16 ਲੀਕਾ ਚ ਉਹਨਾਂ ਕੁ ਬੱਟਾ ਹੀ ਇਹਨਾਂ ਦੇ ਵਿੱਚ, ਬਸ ਰੇਟ ਦੇ ਵਿੱਚ ਫਾਸਲਾ 5-4 ਹਜ਼ਾਰ ਦੇ ਹੋਊ ਇਹਨਾਂ ਦਾ ਹਨਾ।
ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਜੋੜਾ ਲੈਣਾ ਹੋਇਆ ਫੁੱਲ ਮਾਨ ਤਾਨ ਕਰਾਂਗੇ, ਕਿਸੇ ਵੀਰ ਨੂੰ ਮੋੜਦੇ ਨਹੀਂ ਆਪਾਂ।
ਹੁਣ ਤਾਂ ਕੰਪੀਟੀਸ਼ਨ ਹੀ ਚੱਲ ਪਿਆ ਬਸ।
ਉਹ ਤਾਂ ਵੀਰੇ ਚੱਲ ਆਪਾਂ ਨੂੰ ਤਾਂ ਹਰੇਕ ਦੀ ਚੱਲੀ ਜਾਂਦਾ, ਪਰ ਆਪਾਂ ਕਹਿਣਾ ਵੀ ਆਪਾਂ ਤਾਂ ਆਪਦੀ ਖਿੱਚ ਹੁੰਦੀ ਆ, ਪਸ਼ੂ ਲਿਆਉਣ ਸਾਰ ਨਾਲ ਦੀ ਨਾਲ ਵੇਚਣਾ ਹੈਗਾ ਬਸ, ਆਪਾਂ ਨਫਾ ਜਾਇਜ਼ ਆ, ਪਸ਼ੂ ਬਥੇਰੇ ਵੇਚਦੇ ਨੇ, ਦਿਨ ਦੇ 5-7 ਵੜਾ 10 ਵੇਚਦੇ ਨੇ।
ਤੇ ਅੱਗੇ ਜਿਹੜੀ ਆ ਬੈੜ ਦੇਖੀ ਨਾ,
ਇਹ ਵੀਰੇ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਨੇ 23 ਕਿਲੋ ਦੁੱਧ ਦਿੱਤਾ।
ਵਜਨ ਵਾਲੀ ਬੈੜ ਆ ਪੂਰੀ।
ਹਾਂ, ਵਜਨ ਫੁੱਲ ਆ ਵੀਰੇ, ਤੁਸੀਂ ਥਣ ਥੁਣ ਲਵੇ ਚੈੱਕ ਕਰਾਓ।
ਠੀਕ ਆ, ਸੋ ਥਣ ਥੁਣ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਵਜਨ ਵਾਲੀ ਦੂਜਾ ਸੂਆ ਸੂੰਦੀ ਪਈ ਆ। ਅੱਗੇ ਐਂਡ ਤੇ ਖੜੀ ਆ ਬੈੜ ਜਿਹੜੀ।
ਇਹ ਵੀਰੇ ਵੀ ਇਹ 10 ਦਿਨ ਲੈਂਦੀ, ਇਹ ਵੀ ਦੂਜਾ ਸੂਆ ਗਿਆ, ਪਹਿਲੇ ਸੂਏ 22-23 ਲੀਟਰ ਦੁੱਧ ਦੇਣ ਦਿੱਤਾ।
ਲੈਣ ਵਾਲਾ ਤੀਜਾ ਮੰਨ ਕੇ ਲੈ ਲੈ।
ਮੈਂ ਕਿਹਾ ਤੀਜਾ ਮੰਨ ਕੇ ਲੈ ਲੈ ਜੀ ਆਪਾਂ, ਕੋਈ ਚੱਕਰ ਨਹੀਂ, ਆਪਾਂ ਨੂੰ ਵਾਲਾ ਕਹਿ ਜਾਂਦਾ, ਪਰ ਛੇ ਦੰਦ ਆ ਇਹ, ਕੰਨੀਆਂ ਖੜੀਆਂ ਇਹਦੀਆਂ।
ਅੱਛਾ, ਫੇਰ ਦੂਜਾ ਸੂਆ, ਕਿਉਂਕਿ ਬਾਡੀ ਦੇ
ਹਾਂ, ਕੋਈ ਗੱਲ ਨਹੀਂ ਵੀਰੇ। ਇਹ ਸਾਰੀਆਂ ਹਾਂ ਚਾਰੇ ਆਪਾਂ ਬੰਨੀਆਂ ਨੇ ਨਾ, ਆਪਾਂ ਉਹ ਜਿਹੇ ਹਿਸਾਬ ਨਹੀਂ ਬੰਨ੍ਹਦੇ ਆ। ਬਾਡੀ ਬੂਡੀ ਨਾੜ ਨੂੜ ਦੇਖੋ ਵੱਛੀ ਦੀ, ਬਾਕੀ ਪ੍ਰਿੰਟ ਪ੍ਰੁੰਟ ਬਹੁਤ ਸੁਥਰਾ ਦੇਖੋ, ਇਹ ਕੱਚੀ ਆ।
ਸੋ ਨਾੜਾ ਪਿੰਡੇ ਦੀ ਦਿਖਾਈ ਦੇਈ ਜਾਂਦੀ ਆ ਇਹਦੇ ਹਨਾ।
ਹਾਂ ਹਾਂ ਹਾਂ
ਇਹਨੇ ਕਰਨਾ ਮਾਸ਼ਾਅੱਲਾ ਦੁੱਧ ਪੂਰਾ ਜਮਾਂ, ਜਿਵੇਂ ਕਹਿੰਦੇ ਹੁੰਦੇ ਆ।
ਹਾਂਜੀ ਹਾਂ ਹਾਂ।
ਤੇ ਮਿਲਕ ਵੇਨ ਦੇਖੋ ਥੱਲੇ ਮੂਹਰਲੀ ਲੱਤ ਤੱਕ ਜਾਂਦੀ ਪਈ ਆ, ਮੋਟਾ ਮੋਟਾ ਥਣ ਆ, ਚਾਰ ਦਿਖਾਉਂਦੇ ਆ ਬਾਹਰ, ਅੰਦਰ ਫਿਰ ਤਿੰਨ ਸੂਈਆਂ ਖੜੀਆਂ ਹਨਾ।
ਅੰਦਰ ਫੇਰ ਖੜੀਆਂ ਵੀਰੇ। ਆ ਦੇਖੋ, ਆ ਵੱਛੀ ਆ, ਇਹ ਇਹਨੂੰ ਜਰਸੀ ਮੰਨ ਲਓ ਸਾਹੀਵਾਲ ਆ, ਹੱਥ ਫੇਰ ਕੇ ਦਿਖਾ ਪੁੱਤ ਪਹਿਲਾਂ।
ਐਰ ਸਰ ਸਾਰੇ ਰੰਗ ਹੀ ਆ ਗਏ ਵਿੱਚ।
ਹਾਂ ਸਾਰਾ। ਮੈਂ ਕਿਹਾ ਤੁਸੀਂ ਇਹ ਮੰਨ ਕੇ ਚੱਲੋ ਵੀ ਇਹ ਕਦੇ ਵੀ ਬੁੱਢੀ ਹੋਣ ਵਾਲੀ ਨਹੀਂ, ਚਾਹੇ ਚਾਰ ਸੂਏ ਪੀ ਲਓ। ਦੇਖੋ ਇਹੋ ਜਿਹਾ ਥਣ ਲੱਗਿਆਗਾ, ਠੀਕ ਆ, ਦੇਖ ਚਲਾ ਕੇ ਦੇਖ ਵੀਰੇ।
ਠੀਕ ਹੈ, ਸੋ ਠੰਡੀ ਸੀਲ ਦੇਖੋ ਜਮਾ ਹਨਾ।
ਹਾਂ, ਉਹ ਵੀਰੇ ਦੂਜੇ ਪਾਸੋਂ ਬੰਦਾ ਭੱਜ ਕੇ ਆਉਂਦਾ ਨਾ ਕਈ ਵਾਰੀ, ਦੇਖੋ ਲੈ ਦੋਨੇ ਪਾਸੇ ਬਹਿ ਜਾਓ ਇੱਧਰ ਮੰਨ।
ਜਾਇਜ਼ ਗੱਲ ਆ। ਅੱਗੇ ਆਪਾਂ ਕਾਲੇ ਰੰਗ ਵਾਲੀ ਵੱਛੀ ਦੇਖੀ ਜਾਂਦੇ ਜਿਹੜੀ,
ਇਹ ਵੀਰੇ ਹਜੇ ਹੁਣੀ ਜਦੋਂ ਤੂੰ ਆਇਆ ਉਹਦੀ ਸੂਈ ਆ, ਜੇਰੇ ਦੀ ਪੈਣੀ ਆ, ਥਣ ਥੁਣ ਲਵੇ ਚੈੱਕ ਕਰਾ ਦੇ।
ਥਣ ਮੋਟਾ ਮੁੱਠੀ ਵਾਲਾ ਹਨਾ।
ਹਾਂ ਹਾਂ ਹਾਂ।
ਕਿੰਨੀ ਕੁ ਐਵਰੇਜ ਰਹਿਣੇ ਦੁੱਧ ਵਾਲੀ ਇਹਦੀ?
ਇਹ ਦੁੱਧ ਵੀਰੇ ਮੰਨ ਕੇ ਚੱਲੋ ਵੀ ਇਹਨੇ ਪਹਿਲਾਂ ਸਾਨੂੰ ਦੱਸ ਦਿਆ ਪਲੂਨ ਨੇ 21-22 ਕਿਲੋ ਦੁੱਧ ਦਿੱਤਾ, ਪਰ ਨਵੇਂ ਹਾਣ ਚ ਚਾਰ ਦੰਦ ਵੱਛੀ ਆ।
20 ਤੋਂ ਅੱਗੇ ਆ ਗਈ ਸਾਹੀਵਾਲ ਚ।
ਹਾਂ, ਇਹ ਸਾਹੀਵਾਲ ਚ ਵੀਰੇ, ਇਹ ਕੱਲ ਸੂਈ ਆ, ਠੀਕ ਹੈ, ਸੁਬਾਹ ਕਰਾ ਸੂਈ ਆ ਕੱਲ।
ਠੀਕ ਹੈ,
ਹੁਣ ਮੰਨ ਚੱਲ ਕੇ ਚੱਲੋ ਇਹਦਾ ਬੋਲਾ ਖਾਲੀ ਕਰਤੀ ਸੀ, ਪਹਿਲਣ ਬੱਸੀ ਆ, ਹੁਣ 12-13 ਕਿਲੋ ਬੋਲਾ ਹੈਗਾ, ਮਗਰ ਬੱਸਾ ਜੀ।
ਮਗਰ ਬੱਚਾ ਕੀ ਹੈ? ਠੀਕ ਹੈ, ਨੰਬਰ ਬੋਲ ਦਿਓ ਆਪਣਾ।
ਨੰਬਰ 9848448264, 94782 63916। ਜਦੋਂ ਮਰਜ਼ੀ ਆਪਣੇ ਫਾਰਮ ਤੇ ਆਇਓ, 25 ਤੋਂ 30 ਨਗ ਮਿਲਣਗੇ।
ਜਾਇਜ਼ ਕਰਾ। ਸੋ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਕਲਾਲਾ। ਨਾਗ ਦਿਖਾਤੇ ਕਾਫੀ, ਕੋਈ ਵੀ ਨਾ ਤੁਹਾਡੇ ਪਸੰਦ ਆ ਆਪਦਾ ਦੇਖ ਕੇ ਤਸੱਲੀ ਕਰਕੇ ਖਰੀਦਣਾ ਤੁਹਾਡਾ ਫਰਜ਼ ਆ। ਮੇਰਾ ਕੰਮ ਆ ਸਿਰਫ ਤੇ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਵੀਡੀਓ ਦੇਖਣ ਲਈ ਧੰਨਵਾਦ।